ਆਓ ਜੀ, ਜੀ ਆਇਆਂ ਨੂੰ। ਮੋਗੇ ਖੜੇ ਆ ਨਾਨਕਪੁਰੇ ਮਹੱਲੇ ਦੇ ਵਿੱਚ, ਜਿੱਥੇ ਆਪਣਾ ਕੰਮ ਚੱਲੀ ਜਾਂਦਾ ਸੀ। ਮ- ਜਿੱਥੇ ਮਕਾਨ ਦੀ ਹਾਈਟ ਆਪਣੀ ਤਿੰਨ ਫੁੱਟ ਇੱਕ ਇੰਚ ਹੋ ਚੁੱਕੀ ਆ। ਆ ਆਪਣੀ ਟੀਮ ਆ, ਜਿੰਨੀ ਆਪਣੇ ਨਾਲ ਟੀਮ ਕਰਦੀ ਆ, ਸਾਰੇ ਪੰਜਾਬੀ ਮੁੰਡੇ ਕੰਮ ਕਰਦੇ ਆ। ਜੇ ਕਿਸੇ ਵੀਰ ਨੇ ਕੰਮ ਸਿੱਖਣਾ ਹੋਵੇ ਜਾਂ ਕਿਸੇ ਨੂੰ ਕੰਮ ਦੀ ਲੋੜ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਜੇ ਕਿਸੇ ਵੀਰ ਨੇ ਕੰਮ ਸਿੱਖਣਾ ਹੋਵੇ, ਉਹਨੂੰ ਅਸੀਂ ਕੰਮ ਵੀ ਸਿਖਾਵਾਂਗੇ ਤੇ ਸੈਲਰੀ ਵੀ ਦੇਵਾਂਗੇ। ਆਜੋ, ਹੁਣ ਤੁਹਾਨੂੰ ਮੈਂ ਕੰਮ ਚੈੱਕ ਕਰਾਉਣਾ। ਵਿੱਚ ਵੀਰਾਂ ਦੇ ਕਮੈਂਟ ਸੀਗੇ ਅਹ ਵੀ ਜਿਹੜਾ ਮਕਾਨ ਦੇ lenter ਲੱਗਿਆ ਹੁੰਦਾ ਉਹ ਚੱਕਿਆ ਜਾਂਦਾ ਜਾਂ ਨਹੀਂ ਚੱਕਿਆ ਜਾਂਦਾ। ਆਜੋ ਤੁਹਾਨੂੰ ਮੈਂ ਦਿਖਾਉਣਾ। ਇਹ ਜਿਹੜੇ ਆਪਾਂ ਮਕਾਨ ਚੱਕਿਆ, ਇਹਦੇ ਵੀ lenter ਹੈ ਨਹੀਂ ਸੀਗਾ। ਆਜੋ ਤੁਹਾਨੂੰ ਮੈਂ ਦਿਖਾਉਣਾਗਾ। ਆਹ ਆਪਾਂ ਇਹਦੇ ਨੀਚੇ ਚੈਨਰ ਪਾਇਆ ਹੁੰਦਾ, ਪੰਜ ਢਾਈ ਦਾ ਚੈਨਰ ਆ। ਆਹ ਦਿਖਾਇਓ ਮਾੜਾ ਜਿਹਾ, ਪੰਜ ਢਾਈ ਦਾ ਚੈਨਰ ਆ। ਜੇ ਇਹਦੇ ਵਿੱਚ ਬੀਮ ਜਾਂ lenter ਤੇਗ ਵਾਲਾ ਨਾ ਵੀ ਲੱਗਿਆ ਹੋਵੇ, ਆਪਾਂ ਸਾਰੇ ਮਕਾਨ ਦੇ ਨੀਚੇ ਆਪਾਂ ਫਰੇਮ ਬਣਾ ਲੈਂਦੇ ਆ। ਸਾਰੇ ਫਰੇਮ ਬਣਾ ਕੇ ਉਹਨੂੰ ਵੈਲਡਿੰਗ ਕਰਕੇ ਐਨ ਕਹਿਣ ਦਾ ਮਤਲਬ ਇੱਕ ਨੰਬਰ ਕੰਮ ਮਜ਼ਬੂਤੀ ਕਰ ਲੈਂਦੇ ਆ। ਮਜ਼ਬੂਤੀ ਕਰਕੇ ਕੰਮ ਤੇ ਦਿਖਾ ਦਿੰਦੇ ਆ। ਆਹ।